ਪਾਰਟੀ ਵੱਲੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਕਾਂਗਰਸੀ ਕੌਂਸਲਰ ਅਸ਼ਵਨੀ ਸ਼ਰਮਾ ਨੇ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਦਾਖਲ ਕਰ ਦਿੱਤੇ ਨੇ। ਇਸ ਦੌਰਾਨ ਅਸ਼ਵਨੀ ਸ਼ਰਮਾ ਨੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਤੇ ਧੋਖਾ ਕਰਨ ਦੇ ਗੰਭੀਰ ਦੋਸ਼ ਲਗਾਏ।
ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਦੋਂ ਮੈਂ ਦਿੱਲੀੋਂ ਆਇਆ ਤੇ ਇੱਥੇ ਸਾਥੀ ਸਾਡੇ ਇਕੱਠੇ ਹੋਏ ਸੀਗੇ, ਭੈਣਾਂ ਇਕੱਠੀਆਂ ਹੋਈਆਂ ਸੀਗੀਆਂ। ਉਹਨਾਂ ਦਾ ਮੈਨੂੰ ਹੁਕਮ ਹੋਇਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਮੈਂ ਇਸ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ, ਕੰਮ ਕਰ ਰਿਹਾ। ਸੋ ਅੱਜ ਸਾਰੇ ਸਾਥੀਆਂ ਨੇ ਜੋ ਸਾਡੇ ਨਾਲ ਕਿਸੇ ਇੱਕ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ ਧੋਖਾ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਸਾਥੀਆਂ ਰੋਸ ਪ੍ਰਗਟ ਕੀਤਾ ਔਰ ਮੈਨੂੰ ਇਹਨਾਂ ਦਾ ਆਦੇਸ਼ ਹੋਇਆ ਕਿ ਇੱਥੋਂ ਆਪਣੇ ਕਾਗਜ਼ ਭਰਨੇ ਆ ਔਰ ਇਲੈਕਸ਼ਨ ਲੜਨਾ, ਔਰ ਮੈਂ ਸਵੇਰੇ ਆਪਣੇ ਪੇਪਰ ਭਰ ਕੇ ਅਸੀਂ ਇਲੈਕਸ਼ਨ ਦੀ ਕੈਂਪੇਨ ਸ਼ੁਰੂ ਕਰਾਂਗੇ।
ਤੇ ਸਰ, ਤੁਹਾਡਾ ਇਹ ਵੀ ਕਹਿਣਾ ਕਿ ਆਪਣਾ ਪੈਸੇ ਦੇ ਕੇ ਟਿਕਟ ਖਰੀਦੀ ਗਈ ਤੇ ਰਵਨੀਤ ਬਿੱਟੂ ਨੇ ਤੁਹਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਉਸ ਬੰਦੇ ਨੇ ਮੈਨੂੰ ਵਾਅਦਾ ਕਰਕੇ ਤੋਰਿਆ ਸੀਗਾ ਕਿ ਤੂੰ ਇਸ ਇਲਾਕੇ ਦੀ ਕਮਾਨ ਮੇਰੀ ਸੰਭਾਲ ਔਰ ਇਹ ਇਲੈਕਸ਼ਨ ਇੱਥੋਂ ਲੜਨਾ। ਜਦੋਂ ਹੁਣ ਐਂਡ ਦੇ ਉੱਤੇ ਨੌਬਤ ਆਈ ਤੇ ਉੱਥੇ ਉਸ ਨੇ ਪਿੱਠ ਦਿਖਾ ਦਿੱਤੀ, ਇਸ ਕਰਕੇ ਮੈਂ ਉਹਨੂੰ ਕਹਿ ਰਿਹਾ।
ਸਰ, ਤੁਸੀਂ ਕੀ ਸਮਝਦੇ ਹੋ, ਜਿਹੜੀ ਪਾਰਟੀ ਦੇ ਵਿੱਚ ਇੰਨੀ ਗੁੱਟਬੰਦੀ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਕਿਸੇ ਨੂੰ ਟਿਕਟਾਂ ਦਾ ਨਾ ਮਿਲਣਾ, ਕੀ ਸਮਝਦੇ ਹੋ ਤੁਸੀਂ?
ਦੇਖੋ, ਮੈਂ ਕਾਂਗਰਸ ਦਾ ਕਾਰਿਆਕਰਤਾ, ਸਮਰਪਣ ਕਾਰਿਆਕਰਤਾ ਰਿਹਾ। ਮੈਂ ਬੂਥ ਲੈਵਲ ਦੀ ਯੂਥ ਕਾਂਗਰਸ ਤੋਂ ਕੰਮ ਸ਼ੁਰੂ ਕੀਤਾ ਹੋਇਆ ਔਰ ਇੱਕ ਸਟੈਪ ਬਾਈ ਸਟੈਪ, ਇੱਕ ਇੱਕ ਅਹੁਦਾ, ਇੱਕ ਇੱਕ ਅਹੁਦਾ ਲੈ ਕੇ ਸਟੇਟ ਤੱਕ ਪਹੁੰਚਿਆ। ਔਰ ਪਾਰਟੀ ਨੇ ਜਦੋਂ ਮੈਨੂੰ ਇਲੈਕਸ਼ਨ ਲੜਨ ਦਾ ਉੱਥੇ ਦਾ ਚੈਲੰਜ ਦਿੱਤਾ ਸੀ ਕੌਂਸਲਰ ਦਾ, ਜਿੱਥੇ 20 ਸਾਲਾਂ 'ਚ ਕਦੀ ਕਾਂਗਰਸ ਪਾਰਟੀ ਜਿੱਤੀ ਨਹੀਂ ਸੀਗੀ, ਔਰ ਮੈਂ ਉੱਥੇ ਭਾਰੀ ਲੀਡ ਦੇ ਨਾਲ ਕਾਂਗਰਸ ਪਾਰਟੀ ਨੂੰ ਸੀਟ ਉਹ ਜਿੱਤ ਕੇ ਦਿੱਤੀ। ਔਰ ਉਹਨਾਂ ਦੀ ਜਦੋਂ ਬਿੱਟੂ ਜੀ ਦਾ ਇਲੈਕਸ਼ਨ ਹੋਇਆ, ਮੇਰਾ ਵਾਰਡ 75 ਦੇ 75 ਵਾਰਡਾਂ 'ਚੋਂ ਨੰਬਰ 1 ਲੀਡ ਦੇ ਉੱਤੇ ਗਿਆ, ਜਿਹੜਾ ਕਿ ਰਿਕਾਰਡ ਆ। ਔਰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਜਿਹੜਾ ਇਹ ਤੁਸੀਂ ਮੇਰਾ ਕਿਸੇ ਤਰੀਕੇ ਕੰਮ ਸੰਭੋ ਤਾਂ ਕਿ ਮੈਂ ਜਿੱਤ ਸਕਾਂ। ਸਾਰੇ ਪਿੰਡਾਂ 'ਚੋਂ ਹਾਰਦੇ ਹੋਏ ਆ ਕੇ ਸਾਡੇ ਇਲਾਕਿਆਂ 'ਚੋਂ ਜਿੱਤਿਆ, ਔਰ ਜਿੱਥੇ ਉਹਨੇ ਪਹਿਲਾਂ ਕੋਸ਼ਿਸ਼ ਕੀਤੀ ਰਕੇਸ਼ ਪਾਂਡੇ ਨੂੰ ਕੱਟਣ ਦੀ, ਉੱਥੇ ਉਹਨੇ ਇੱਥੇ ਮੇਰੇ ਵੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਸ ਕਰਕੇ ਜਨਤਾ ਉਹਨੂੰ ਕਦੀ ਵੀ ਮਾਫ ਨਹੀਂ ਕਰੇਗੀ।
ਅਸੀਂ ਅਸ਼ਵਨੀ ਸ਼ਰਮਾ ਜੀ ਦੇ ਨਾਲ ਆ। ਅੱਜ ਤੱਕ ਉਹਨਾਂ ਨੇ ਕਾਂਗਰਸ ਕਮੇਟੀ ਨਾਲ ਚੱਲ ਕੇ ਉਹਨਾਂ ਦਾ ਬਹੁਤ ਵੱਡਾ ਉਹਨਾਂ ਨੇ ਸਾਥ ਦਿੱਤਾ, ਪਰ ਕਾਂਗਰਸ ਕਮੇਟੀ ਨੇ ਉਹਨਾਂ ਨਾਲ ਬਹੁਤ ਵੱਡਾ ਧੋਖਾ ਕੀਤਾ। ਅਸੀਂ ਇਸ ਗੱਲ ਦੇ ਬਹੁਤ ਜ਼ਿਆਦਾ ਬਰਖਲਾਫ ਹਾਂ। ਅੱਜ ਵੀ ਅਸੀਂ ਉੱਥੇ ਜਾ ਕੇ ਧਰਨਾ ਦੇਣ ਨੂੰ ਤਿਆਰ ਹਾਂ। ਅਸੀਂ ਇੰਨਾ ਕੁਛ ਕੀਤਾ ਪਾਰਟੀ ਲਈ, ਬਿੱਟੂ ਲਈ ਅਸੀਂ ਇੰਨਾ ਕੁਛ ਕੀਤਾ, ਸਾਰੀ ਲੇਡੀਜ਼ ਨੂੰ ਇਕੱਠੀਆਂ ਕਰ ਕਰਕੇ ਜਾ ਕੇ ਅਸੀਂ ਉੱਥੇ ਜਾ ਕੇ ਉਹਨਾਂ ਕਮੇਟੀ ਮੀਟਿੰਗਾਂ ਕਰਵਾਈਆਂ, ਅਸੀਂ ਜਿਤਾਇਆ। ਸਾਡੇ ਵਾਰਡ ਵਿੱਚੋਂ ਇੰਨੀ ਵਧੀਆ ਲੀਡਰ ਬਿੱਟੂ ਜਿੱਤਿਆ, ਪਰ ਉਹਨੇ ਸਾਡੀ ਕੋਈ ਕਦਰ ਨਹੀਂ ਜਾਣੀ। ਅਸੀਂ ਇਸ ਗੱਲ ਦੇ ਬਹੁਤ ਬਰਖਲਾਫ ਹਾਂ। ਅਸ਼ਵਨੀ ਸ਼ਰਮਾ ਟਿਕਟ ਦਿੰਦੇ ਆ ਤਾਂ ਠੀਕ ਆ, ਨਹੀਂ ਤਾਂ ਅਸੀਂ ਆਜ਼ਾਦ ਖੜਾਂਗੇ।